ਤਾਂ ਪਿਛਲੇ ਦਿਨਾਂ ਦੇ ਵਿੱਚ ਲੁਧਿਆਣਾ ਦੇ ਵਿੱਚ ਇੱਕ ਵਾਰਦਾਤ ਹੁੰਦੀ ਹੈ, ਜਿੱਥੇ ਸ਼ਿਵ ਸੈਨਾ ਦੇ ਆਗੂ ਦੇ ਉੱਪਰ ਹਮਲਾ ਕੀਤਾ ਜਾਂਦਾ, ਸਚਿਨ ਥਾਪਰ ਦੇ ਉੱਪਰ। ਉਸ ਦੇ ਵਿੱਚ ਦੋ ਨਿਹੰਗ ਸਿੰਘਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਜਾਂਦਾ ਹੈਗਾ ਤੇ ਹੁਣ ਪੁਲਿਸ ਕਮਿਸ਼ਨਰ ਲੁਧਿਆਣਾ ਕੁਲਦੀਪ ਚਾਹਲ ਹੋਣਾ ਦੇ ਵੱਲੋਂ ਇੱਕ ਜਿਹੜਾ ਸਟੇਟਮੈਂਟ ਜਾਰੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇ ਹੁਣ ਕੋਈ ਵੀ ਸ਼ੋਸ਼ਲ ਮੀਡੀਆ ਜਾਂ ਕੋਈ ਇਲੈਕਟ੍ਰੋਨਿਕ ਮੀਡੀਆ ਦੇ ਉੱਪਰ ਕੋਈ ਕਿਸੇ ਧਰਮ ਨੂੰ ਲੈ ਕੇ ਜਾਂ ਕਿਸੇ ਵਿਅਕਤੀ ਨੂੰ ਲੈ ਕੇ ਕੋਈ ਸੈਂਟੀਮੈਂਟ ਹਰਟ ਕਰਨ ਵਾਲੀ ਸਟੇਟਮੈਂਟ ਜਾਰੀ ਕਰੂਗਾ ਤਾਂ ਉਸ ਦੇ ਖਿਲਾਫ ਕਾਰਵਾਈ ਹੋਏਗੀ। ਤਾਂ ਸਾਡੇ ਨਾਲ ਕੁਲਦੀਪ ਚਾਹਲ, ਪੁਲਿਸ ਕਮਿਸ਼ਨਰ ਲੁਧਿਆਣਾ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ pro Punjab TV ਤੇ ਜੀ।
Thank you ਜੀ, thank you, ਧੰਨਵਾਦ ਜੀ।
ਚਾਹਲ ਸਾਹਿਬ, ਜਿਵੇਂ ਜੇ ਤੁਸੀਂ ਸਟੇਟਮੈਂਟ ਜਾਰੀ ਕੀਤੀ, ਜਿਹੜਾ ਆਰਡਰ ਤੁਸੀਂ ਜਾਰੀ ਕੀਤਾ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਜੋ ਇਹ ਪਹਿਲਾਂ ਹਮਲਾ ਹੋਇਆ, ਜਿਹੜੀ ਪਿਛਲਾ ਇਨਸੀਡੈਂਟ ਹੋਇਆ, ਉਹ ਇਹੀ ਰੀਜ਼ਨ ਸੀ ਉਸਦਾ?
ਨਹੀਂ, ਐਗਜ਼ੈਕਟ ਤਾਂ ਅਸੀਂ ਨਹੀਂ ਕਹਿ ਸਕਦੇ, ਬਟ ਕਿਉਂਕਿ ਟਾਈਮ ਟੂ ਟਾਈਮ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਟਾਈਮ ਟੂ ਟਾਈਮ ਇਹੋ ਜਿਹੀ ਡਾਇਰੈਕਸ਼ਨ ਅਸੀਂ ਇਸ਼ੂ ਕਰਦੇ ਹਾਂ। ਈਵਨ ਡੀਜੀਪੀ ਸਾਹਿਬ ਕੀ, ਮਾਨਯਵ ਡੀਜੀਪੀ ਸਾਹਿਬ ਕੀ ਬਿਲਕੁਲ ਕਲੀਅਰ ਡਾਇਰੈਕਸ਼ਨ ਹੈ ਕਿ ਜੋ ਵੀ ਪੀਸ ਨੂੰ ਡਿਸਟਰਬ ਕਰੂਗਾ ਜਾਂ ਕੋਈ ਇਹੋ ਜਿਹੇ ਬਿਆਨਬਾਜ਼ੀ ਦਊਗਾ ਜਿਹੜੇ ਕਰਕੇ ਦੂਜੇ ਬੰਦੇ ਨੂੰ ਜਿਹਦੇ ਸੈਂਟੀਮੈਂਟ ਉਹਨਾਂ ਦੇ ਹਰਟ ਹੁੰਦੇ ਨੇ, ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਇਹਦੇ ਵਿੱਚ ਤੁਸੀਂ ਜਿਹੜਾ ਮੈਂਸ਼ਨ ਵੀ ਕੀਤਾ ਕਿ ਕੋਈ ਵੀਡੀਓ ਬਣਾ ਕੇ ਪਾਏਗਾ ਜਾਂ ਕੋਈ ਸ਼ੋਸ਼ਲ ਮੀਡੀਆ ਦੇ ਉੱਪਰ, ਕਿਉਂਕਿ ਆਪਾਂ ਬਹੁਤ ਸਾਰਾ ਦੇਖਦੇ ਹਾਂ ਅੱਜ ਕੱਲ੍ਹ ਸ਼ੋਸ਼ਲ ਮੀਡੀਆ ਦੇ ਉੱਪਰ ਹਰੇਕ ਕੋਈ ਜਿਹੜਾ ਆਪਣੀ ਮਰਜ਼ੀ ਦੇ ਨਾਲ ਫਰੀਡਮ ਸਪੀਚ ਦੀ ਵਰਤੋਂ ਕਰਦਾ ਤੇ ਕਈ ਵਾਰ ਉਸ ਚੀਜ਼ ਨੂੰ ਜਿਹੜਾ ਪੁੱਠਾ ਵੀ ਪੈ ਜਾਂਦੀ ਹੈ ਉਹ ਗੱਲ।
ਨਹੀਂ, ਬਿਲਕੁਲ ਕੋਈ ਵੀ ਇਹੋ ਜਿਹੀ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਊਗੀ ਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ। ਫਰੀਡਮ ਆਫ ਸਪੀਚ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਕਿਸੇ ਦੂਜੇ ਦੇ ਧਰਮ ਦੇ ਬਾਰੇ ਜਾਂ ਕਾਸਟ ਦੇ ਬਾਰੇ ਆਪਾਂ ਕੁਝ ਵੀ ਮਤਲਬ ਬੋਲੀਏ। ਕੋਈ ਵੀ ਇਹੋ ਜਿਹਾ ਕੋਈ ਸਟੈਪ ਲਊਗਾ ਜਾਂ ਇਸ ਬ੍ਰੀਚ ਕਰੂਗਾ ਤੇ ਅਸੀਂ ਉਹਨਾਂ ਦੇ ਖਿਲਾਫ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਐਂਡ ਕਿਉਂਕਿ ਸਾਡੀ ਫਸਟ ਪ੍ਰਾਇਓਰਟੀ ਜਿਹੜੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਉਹਦੇ ਵਾਸਤੇ ਅਸੀਂ ਵਚਨਬੱਧ ਹੈਗੇ।
ਇੱਕ ਚਾਹਲ ਸਾਹਿਬ, ਕਈ ਵਾਰ ਇਹ ਵੀ ਹੋ ਜਾਂਦਾ ਕਿ ਜਿਸ ਹਿਸਾਬ ਦੇ ਨਾਲ ਸਿਕਿਉਰਿਟੀਜ਼ ਲੈਣ ਵਾਸਤੇ ਵੀ ਬਹੁਤ ਕੁਝ ਕਰਦੇ ਨੇ, ਤੁਹਾਨੂੰ ਪਤਾ ਹੀ ਹੈ ਜਿਸ ਹਿਸਾਬ ਨਾਲ ਅੱਜ ਕੱਲ੍ਹ ਸ਼ੋਸ਼ਲ ਮੀਡੀਆ ਦੇ ਉੱਪਰ ਲਾਈਵ ਹੋ ਜਾਣਾ ਜਾਂ ਫਿਰ ਉਸ ਤੋਂ ਬਾਅਦ ਆਪਣੇ ਆਪ ਨੂੰ ਸਿਕਿਉਰਿਟੀ ਦੀ ਡਿਮਾਂਡ ਕਰਨਾ ਜਾਂ ਇਨਸਿਕਿਉਰ ਕਹਿਣਾ ਕਿ ਸਿਕਿਉਰਿਟੀ ਮੈਨੂੰ ਚਾਹੀਦੀ ਹੈ, ਮੈਂ ਇਨਸਿਕਿਉਰ ਹਾਂ ਜਾਂ ਮੈਨੂੰ ਧਮਕੀਆਂ ਆ ਰਹੀਆਂ, ਥ੍ਰੈਟ ਕਾਲਸ ਆ ਰਹੀਆਂ, ਉਹਦੇ ਬਾਰੇ ਵੀ।
ਦੇਖੋ, ਹਰ ਚੀਜ਼ ਨੂੰ ਮਤਲਬ ਅਸੀਂ ਹਰ ਐਂਗਲ ਤੋਂ ਐਗਜ਼ਾਮਿਨ ਕਰਦੇ ਹਾਂ।
ਜੀ।
ਹਰ ਚੀਜ਼ ਨੂੰ ਅਸੀਂ ਐਗਜ਼ਾਮਿਨ ਕਰਦੇ ਹਾਂ। ਜਿਹੜਾ ਇੱਕ ਸਿਕਿਉਰਿਟੀ ਦਾ ਉਹਦਾ ਇੱਕ ਪ੍ਰੋਸੀਜਰ ਹੁੰਦਾ ਹੈ, ਉਹਦੀ ਇੱਕ ਰਿਪੋਰਟ ਹੁੰਦੀ ਹੈ, ਪ੍ਰੋਸੀਜਰ ਦੇ ਤਹਿਤ ਰੀਅਲ ਥ੍ਰੈਟ ਤੇ ਬੇਸ ਤੇ ਮਤਲਬ ਸਿਕਿਉਰਿਟੀ ਪ੍ਰੋਵਾਈਡ ਕਰਦੇ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਕੋਈ ਮਾੜੀ ਚੰਗੀ ਗੱਲ ਬੋਲ ਕੇ ਲਾਈਮਲਾਈਟ ਮੇ ਆ ਜਾਈਏ ਤੇ ਸਾਨੂੰ ਉਹ ਨਾ, ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਿਆ ਜਾਂਦਾ ਹੈ।
ਇੱਕ ਲਾਸਟ ਇੱਕ ਦੋ ਕੁਐਸਚਨ ਨੇ। ਇੱਕ ਜੀ, ਜਿੱਦਾਂ ਜਿਹੜਾ ਰੀਸੈਂਟ ਇਸ਼ੂ ਹੋਇਆ ਹੈਗਾ ਸਚਿਨ ਥਾਪਰ ਵਾਲਾ, ਉਹਦੇ ਵਿੱਚ ਇੱਕ ਜਿਹੜੇ ਦੋ ਅਰੈਸਟ ਵੀ ਹੋ ਚੁੱਕੇ ਆ ਹਾਲਾਂਕਿ, ਤੇ ਜਿਹੜੇ ਇੱਕ ਅਰੈਸਟ ਰਹਿ ਗਈ ਹੈਗੀ, ਉਹਦੇ ਬਾਰੇ?
ਉਹ ਬਹੁਤ ਛੇਤੀ ਅਸੀਂ, ਤੀਜਾ ਬੰਦਾ ਹੈ, ਅਸੀਂ ਕਾਫੀ ਵਰਕਆਊਟ ਕਰ ਲਏ ਤੇ ਬਹੁਤ ਛੇਤੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ। ਐਂਡ ਮੈਂ ਅਗੇਨ ਇਹੀ ਅਪੀਲ ਕਰਦਾ ਲੋਕਾਂ ਨੂੰ ਕਿ ਕੋਈ ਇਹੋ ਜਿਹੀ ਕੋਈ ਚੀਜ਼ ਤੁਸੀਂ ਕਿਸੇ ਦੀ ਸੈਂਟੀਮੈਂਟ ਦੇ ਨਾਲ ਤੁਸੀਂ ਛੇੜਖਾਨੀ ਨਾ ਕਰੇ ਤੇ ਕਿਸੇ ਦੇ ਮਤਲਬ ਲੋਕੀ ਆਪਣੀ ਆਪਣੀ ਕੋਈ ਰਿਲੀਜਨ ਹੈਗਾ, ਕਾਸਟ ਹੈਗਾ, ਕੋਈ ਵੀ ਕਿਸੇ ਚੀਜ਼ ਨੂੰ ਮਤਲਬ ਦਿਲੋਂ ਮੰਨਦਾ, ਉਹ ਉਹਨੂੰ ਰਿਸਪੈਕਟ ਕਰੋ ਤੇ ਦੂਜੇ ਨੂੰ ਵੀ ਰਿਸਪੈਕਟ ਕਰੋ, ਤਾਂ ਕਿ ਜਿਹੜਾ ਪੰਜਾਬ ਮੇ ਅਮਨ ਤੇ ਸ਼ਾਂਤੀ ਹੈ ਉਹ ਕਾਇਮ ਰਹੇ।
ਲਾਸਟ ਸਵਾਲ ਹੈ ਚਹਿਲ ਸਾਹਿਬ, ਇੱਕ ਜੋ ਅਰੈਸਟ ਹੋਈਆਂ ਨੇ ਉਹਨਾਂ ਦੇ ਵਿੱਚੋਂ ਕੁਝ ਰਿਮਾਂਡ ਤੇ ਭੇਜੇ ਗਏ ਨੇ ਤੇ ਉਹ ਰਿਮਾਂਡ ਦੇ ਵਿੱਚ ਕੁਝ ਉਹਨਾਂ ਦੇ ਵੱਲੋਂ ਕਨਫੈਸ ਕੀਤਾ ਗਿਆ ਕਿ ਕਿਉਂ ਇਹ ਸਭ ਕੁਝ ਕੀਤਾ ਜਾਂ ਕੀ ਕਾਰਨ ਰਹੇ?
ਨਹੀਂ, ਉਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਸਮੇਂ ਡਿਟੇਲ ਅਸੀਂ ਸਾਰਾ ਐਗਜ਼ਾਮਿਨ ਕਰ ਰਹੇ ਹਾਂ, ਜੋ ਵੀ ਚੀਜ਼ ਆਏਗੀ ਫਿਰ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
Thank you Chahal Sahib.
Thank you, thank you so much.
ਤਾਂ ਇਨਸਾਨ ਸਾਡੇ ਨਾਲ ਕੁਲਦੀਪ ਚਾਹਲ, ਪੁਲਿਸ ਕਮਿਸ਼ਨਰ ਲੁਧਿਆਣਾ, ਜਿਨ੍ਹਾਂ ਦਾ ਕਹਿਣਾ ਹੈ ਕਿ ਕੋਈ ਵੀ ਸ਼ੋਸ਼ਲ ਮੀਡੀਆ ਦੇ ਉੱਪਰ ਲਾਈਵ ਹੁੰਦਾ ਹੈ ਜਾਂ ਫਿਰ ਧਰਮ ਦੇ ਬਾਰੇ ਬੋਲਦਾ ਜਾਂ ਫਿਰ ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ ਬੋਲਦਾ ਹੈ, ਉਸ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਔਰ ਅਦਰਵਾਈਜ਼ ਜਿਹੜਾ ਹੈ ਉਹ ਉਹਨਾਂ ਦੇ ਉੱਪਰ ਐਕਸ਼ਨ ਲੈਣਗੇ ਔਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ।